ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ ਜਿਹੜੇ ਕਿ ਆਪਣੀ ਵੀਡੀਓ ਦੇਖ ਰਹੇ ਆ। ਕਿਸਾਨ ਵੀਰੋ, ਅੱਜ ਬਹੁਤ ਸੋਹਣੀ ਵੈੜ ਦੀ ਵੀਡੀਓ ਲੈ ਕੇ ਆਏ ਆ ਤੁਹਾਡੇ ਵਾਸਤੇ। ਪਹਿਲਾ ਸੂਆ, ਚਾਰ ਦੰਦ, ਮਿਲਕ ਕਪੈਸਿਟੀ ਦੀ ਗੱਲ ਕਰੀਏ ਤਾਂ ਪੱਚੀ ਤੋਂ ਤੀਹ ਦੇ ਵਿੱਚ ਵਿੱਚ। ਬਹੁਤ ਸੋਹਣੀ ਜਰਸੀ ayrshire ਕਲਰ ਚ ਆਉਂਦੀ ਵੱਛੀ। ਮਾੜੀ ਬਈ ਲੰਮੀ ਤੋਰੀ ਜਾਵੇ ਵੱਛੀ। ਅਡਰ ਕੁਆਲਿਟੀ ਦਿਖਾਉਂਦੇ ਬਾਈ, ਉਹ ਬਾ ਕਮਾਲ ਤਿਆਰ ਹੁੰਦੀ ਆ ਰਹੀ ਆ। ਚਾਲ ਦਾਲ ਕਰਿਓ ਚੈੱਕ ਵੈੜ ਦੀ। ਤੇ ਜਿਹੜੇ ਬਾਈ ਚੈਨਲ ਤੇ ਪਹਿਲੀ ਵਾਰ ਆਏ ਆ, ਉਹਨਾਂ ਨੂੰ ਬੇਨਤੀ ਕਰਦੇ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਜਿਹੜਾ ਵੀਰੋ ਵੈੜ ਦਾ ਮੁੱਲ ਆ ਇੱਕ ਲੱਖ ਪੰਦਰਾਂ ਹਜ਼ਾਰ ਆ, ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋਊਗਾ। ਇੱਕ ਦਸ ਦੀ ਛੱਡ ਦਾਂਗੇ ਵੈੜ। ਬਾਕੀ ਜਿਹੜਾ ਬਾਈ ਲੈਣੀ ਚਾਹੁੰਦਾ ਆ, ਕਾਲ ਕਰ ਸਕਦਾ ਆ। ਫੇਸ ਕੁਆਲਿਟੀ ਵਾ ਕਮਾਲ ਆ ਬਾਈ। ਇੱਕ ਚੱਕਰ ਹੋਰ ਲਗਾਤਾ ਜਾਵੇ ਉਹਨੂੰ। ਹਾਈਟ ਲੈਂਥ ਦੀ ਗੱਲ ਕਰੀਏ ਤਾਂ ਬਾਈ ਉਹ ਬਹੁਤ ਸੋਹਣੀ। ਅਡਰ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਆ। ਲੈ ਪਹਿਲਾ ਸੂਆ, ਚਾਰ ਦੰਦ ਆ ਮੂੰਹ ਤੋਂ। ਫਾਰਮ ਦੀ ਵੱਛੀ, ਕੋਈ ਲੋਕਲ ਬਰੀਡ ਨਹੀਂ ਗੀ ਬਾਈ। ਰੋਕੀ ਆ ਤੇ ਦੇਖਿਓ। ਇਦਾਂ ਦੇ ਐਨੀਮਲਾਂ ਦੀ ਆਪਾਂ ਵੀਡੀਓ ਹੋਰ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਫਾਰਮ ਦੇਖ ਸਕਦੇ ਆ ਤੁਸੀਂ, ਬਹੁਤ ਸਾਰੇ ਐਨੀਮਲ ਇਸ ਵਕਤ ਵੀ ਸੇਲ ਵਾਸਤੇ ਆ, ਲੇਕਿਨ ਅੱਜ ਦੀ ਵੀਡੀਓ ਵਿੱਚ ਆਪਾਂ ਖਾਸ ਤੁਹਾਨੂੰ ਇੱਕ ਇਹ ਵੈੜ ਦਿਖਾਉਣੀ ਸੀਗੀ। ਇਸ ਕਰਕੇ ਵੈੜ ਨੂੰ ਕੱਲੀ ਨੂੰ ਬਾਹਰ ਕੱਢ ਕੇ ਆਪਾਂ ਤੋਰ ਕੇ ਦਿਖਾਇਆ, ਕਿਉਂਕਿ ਅੱਜ ਗੱਲ ਕਰੀਏ ਤਾਂ ਨਗੀਨਾ ਹੀ ਆ ਵੈੜ, ਟੌਪ ਦਾ ਬੱਚਾ ਅੱਜ ਦਾ ਆਪਣੇ ਫਾਰਮ ਤੇ ਸੇਲ ਵਾਸਤੇ। ਤੇ ਪਹਿਲਾ ਸੂਆ ਲਈ, ਚਾਰ ਦੰਦ ਆ ਮੂੰਹੋਂ, ਠੰਡੀ ਸੀਲ ਪੂਰੀ ਵੈੜ। ਮੋਬਾਈਲ ਨੰਬਰ ਜਿਹੜਾ ਹੈਗਾ ਨੌਂ ਅੱਠ ਸੱਤ ਦੋ ਤਿੰਨ ਜ਼ੀਰੋ ਤਿੰਨ ਤਿੰਨ ਛੇ ਛੇ। ਜਿਹੜਾ ਪਿੰਡ ਆ ਵੀਰੋ ਮੱਲੀਆਂ ਖੁਰਦ, ਨਕੋਦਰ ਕਪੂਰਥਲਾ ਰੋਡ ਤੇ ਪਿੰਡ ਆ ਇਹ। ਤੇ ਜਿਹੜਾ ਆਪਣਾ ਡੇਰਾ ਆ ਉਹ ਤੁਸੀਂ ਦੇਖ ਸਕਦੇ ਆ, ਪਿੰਡ ਮੱਲੀਆਂ ਖੁਰਦ ਇਸ ਤਰਫ ਹੈ, ਇਸ ਤਰਫ ਗਿੱਲਾਂ ਰੋਡ ਤੇ ਆਪਣਾ ਅੱਡਾ ਆਉਂਦਾ ਆ। ਫਾਰਮ ਬਣਿਆ ਹੋਇਆ ਆਪਣਾ। ਜਿਹੜੇ ਵੀ ਬਾਈ ਵਿਜ਼ਿਟ ਕਰਨਾ ਚਾਹੁੰਦੇ ਆ, ਕਰ ਸਕਦੇ ਆ। ਹੋਰ ਵੀ ਐਨੀਮਲ ਤੁਹਾਨੂੰ ਸਾਡੇ ਫਾਰਮ ਤੇ ਮਿਲ ਜਾਣਗੇ ਸੇਲ ਵਾਸਤੇ। ਧੰਨਵਾਦ ਤੁਹਾਡੇ ਸਾਰੇ ਵੀਰਾਂ ਦਾ ਆਪਣੀ ਵੀਡੀਓ ਨੂੰ ਪੂਰਾ ਦੇਖਣ ਵਾਸਤੇ। Thank you.